ਕਿਨਾਂ ਚੋਕੇ ਆਖੀ ਜਿਹੜੇ ਆਈ ਸੀ ਇਹ ਡੀਸੀ ਕੋਲ ਮਾਮਲਾ ਕੀ ਹੋ ਗਿਆ ਅੱਜ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਬਠਿੰਡਾ ਕੰਮਿਓ ਆਉਣ ਵਾਲੀਆਂ ਨਗਰ ਨਿਗਮ ਦੀਆਂ ਚੋਣਾਂ ਦੇ ਸਬੰਧ ਚ ਪਹਿਲਾਂ ਇੱਕ ਰਿਪਰੈਜ਼ੈਂਟੇਸ਼ਨ ਤੇ ਮੰਗ ਪੱਤਰ ਅਸੀਂ 4 ਤਰੀਕ ਨੂੰ ਦਿੱਤਾ ਸੀ ਕਮਿਸ਼ਨਰ मैम ਨੇ ਜੋ ਨਗਰ ਨਿਗਮ ਦੇ ਅੱਜ ਉਸੇ ਦੀ ਕੰਟੀਨਿਊਸ਼ਨ ਚ ਅਸੀਂ ਦੂਸਰਾ ਪੱਤਰ ਮੰਗ ਪੱਤਰ 9 ਤਰੀਕ ਨੂੰ ਇਹ ਕਮਿਸ਼ਨਰ मैम ਨੂੰ ਦਿੱਤਾ ਹੈ ਤੇ ਉਹਨਾਂ ਨੂੰ ਅਸੀਂ ਰਿਕਵੈਸਟ ਕੀਤੀ ਹੈ ਕਿ ਜਿਹੜੀਆਂ ਆਉਣ ਵਾਲੀਆਂ ਨਗਰ ਨਿਗਮ ਦੀਆਂ 2026 ਦੀਆਂ ਚੋਣਾਂ ਹੋਣੀਆਂ ਨੇ ਉਹਦੇ ਤੇ ਉਹਨਾਂ ਦੇ ਨਾਲ-ਨਾਲ ਇਹਨਾਂ ਮੰਗਾਂ ਨੂੰ ਵੀ ਵਿੱਚ ਜ਼ਰੂਰ ਗੌਰ ਫਰਮਾਇਆ ਜਾਵੇ ਸਾਡੀ ਸਭ ਤੋਂ ਪਹਿਲੀ ਮੰਗ ਹੈ ਕਿ ਜਿਹੜੀਆਂ ਵੋਟਰ ਲਿਸਟਾਂ ਪਹਿਲਾਂ ਬਣੀਆਂ ਸੀ ਕਾਰਪੋਰੇਸ਼ਨ ਕੰਨੀ ਉਹ 2019-20 'ਚ ਬਣੀਆਂ ਸੀ ਅੱਜ 5 ਸਾਲ ਹੋ ਗਏ ਇਲਾਕੇ ਵੀ ਵਧ ਗਏ ਰਿਹائشਾਂ ਵੀ ਵਧ ਗਈਆਂ ਤੇ ਵਸੋਂ ਵੀ ਵਧ ਗਈਆਂ ਤੇ ਵਾਰਡ ਬੰਦੀ ਵੀ ਕਰਨ ਤੋਂ ਪਹਿਲਾਂ ਜਿਹੜੀ ਹੱਦ ਬੰਦੀ ਹੈ ਉਹ ਵੀ ਨਗਰ ਨਿਗਮ ਨੇ ਤਿੰਨ ਚਾਰ ਵਾਰ ਪਿਛਲੇ ਪਲਾਨਾਂ ਚ ਵਧਾਈ ਹੈ ਤਾਂ ਜਿਹੜੇ ਉਹਨਾਂ ਇਲਾਕਿਆਂ ਚ ਲੋਕ ਆ ਕੇ ਵਸੇ ਆ ਜਾਂ ਬਸੋਂ ਹੋਈ ਹੈ ਉਹਨਾਂ ਜਿਹੜੇ ਲੋਕਾਂ ਨੂੰ ਤੁਸੀਂ ਵੋਟਰ ਸੂਚੀਆਂ ਚ ਇਨਕਲੂਡ ਕੀਤਾ ਉਹ ਕਿਹੜੇ ਬੂਥਾਂ ਚ ਕੀਤਾ ਤੇ ਕਿਹੜੇ ਵਾਰਡਾਂ ਚ ਕੀਤਾ ਇਹਦੇ ਬਾਰੇ ਸਾਨੂੰ ਡਿਟੇਲ ਜਾਣਕਾਰੀ ਦਿਓ ਦੂਜੀ ਗੱਲ ਸਾਡਾ ਇਹ ਵੀ ਕਹਿਣਾ ਸੀ ਕਿ ਬਠਿੰਡਾ ਕਾਰਪੋਰੇਸ਼ਨ ਤੇ ਬਠਿੰਡਾ ਵਿਧਾਨ ਸਭਾ ਇਹਦੀਆਂ ਜਿਹੜੀਆਂ ਰੈਵਨਿਊ ਲਿਮਿਟਸ ਨੇ ਉਹ ਬਿਲਕੁਲ ਸੇਮ ਨੇ ਇਹਦੇ ਵਿੱਚ ਹੋਰ ਕੋਈ ਹਲਕਾ ਵੀ ਵਿਧਾਨ ਸਭਾ ਦਾ ਨਹੀਂ ਪੈਂਦਾ ਬਠਿੰਡੇ ਕਾਰਪੋਰੇਸ਼ਨ ਦੇ ਵਿੱਚ ਵਿਧਾਨ ਸਭਾ ਹੀ ਪੈਂਦੀ ਹੈ ਬਠਿੰਡਾ ਤਾਂ ਮਾਨਯੋਗ ਡਿਪਟੀ ਕਮਿਸ਼ਨਰ ਉਹਨਾਂ ਦੇ ਅੰਦਰ ਜ਼ਿਲ੍ਹਾ ਇਲੈਕਸ਼ਨ ਦਫ਼ਤਰ ਕੰਮ ਕਰਦਾ ਹੈ ਜ਼ਿਲ੍ਹਾ ਇਲੈਕਸ਼ਨ ਦਫ਼ਤਰ ਦੇ ਬੀ ਐਲਓ ਤੇ ਉਹਨਾਂ ਦੇ ਦਫ਼ਤਰ ਨੇ ਕੰਮ ਕਰਕੇ VOTER ਸੂਚੀਆਂ ਤਿਆਰ ਕੀਤੀਆਂ ਵੀਆਂ ਨੇ ਤਾਂ ਜਿਹੜੀਆਂ ਉਹ VOTER ਸੂਚੀਆਂ ਨੇ ਉਹਨਾਂ ਨੂੰ ਕਾਰਪੋਰੇਸ਼ਨ ਦੇ ਇਲੈਕਸ਼ਨ 'ਚ ਆਧਾਰ ਬਣਾਇਆ ਜਾਵੇ ਕਿਉਂਕਿ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੀਆਂ ਬਨਾਈਆਂ ਹੋਈਆਂ VOTER ਸੂਚੀਆਂ ਇਲੈਕਸ਼ਨ ਕਮਿਸ਼ਨ ਦੇ ਬਨਾਈਆਂ ਹੋਈਆਂ VOTER ਸੂਚੀਆਂ ਤੋਂ ਸਾਫ਼-ਸੁਥਰੀਆਂ ਨਹੀਂ ਹੋ ਸਕਦੀਆਂ ਇਸ ਕਰਕੇ ਅਸੀਂ ਚਾਹੁੰਦੇ ਹਾਂ ਉਹ VOTER ਸੂਚੀ ਨੂੰ ਆਧਾਰ ਬਣਾਇਆ ਜਾਵੇ ਜਿਹੜੇ ਇਲਾਕਿਆਂ 'ਚ UIT ਨੰਬਰ ਕਾਰਪੋਰੇਸ਼ਨ ਰਾਹੀਂ ਨਹੀਂ ਲੱਗੇ ਉਹਨਾਂ ਇਲਾਕਿਆਂ ਦੇ ਵਿੱਚ ਵਸੋਂ ਵੀ ਹੈ ਤੇ ਲੋਕ ਵੀ ਰਹਿੰਦੇ ਆ ਤੇ ਉਹਨਾਂ ਦੀਆਂ ਵੀ ਵੋਟਾਂ ਉਹ ਜਿਹੜੇ ਵੋਟਰ ਨੇ ਪੂਰੇ ਬਠਿੰਡੇ ਨਗਰ ਨਿਗਮ ਦੇ ਵਿੱਚ ਇਹਨਾਂ ਦੇ UID ਨੰਬਰ ਨਹੀਂ ਲੱਗੇ ਪਰ ਵੋਟਾਂ ਬਣੀਆਂ ਉਹਨਾਂ ਦੀਆਂ ਡਿਟੇਲਾਂ ਇਲਾਕੇ ਮੁਤਾਬਕ ਏਰੀਏ ਮੁਤਾਬਕ ਸਾਨੂੰ ਕਾਰਪੋਰੇਸ਼ਨ ਜੂਰ ਮਾਹੀਆ ਕਰਾਵੇ ਇਹਦੇ ਨਾਲ ਨਾਲ ਜਿਹੜੇ ਇਲਾਕੇ ਨੇ ਉਹਨਾਂ ਵਿੱਚ ਬਲੌਕ ਹੁੰਦੇ ਆ ਬਲੌਕ ਕਿਵੇਂ ਹੁੰਦੇ ਮਤਲਬ ਚਾਂਸਰ ਬਸਤੀ ਹੈ ਹਰਬੰਸ ਨਗਰ ਹੈ ਮਾਡਲ ਟਾਊਨ ਹੈ ਮਤੀਦਾਸ ਨਗਰ ਹੈ ਰਾਜਨੀਤਿਕ ਪਾਰਟੀ ਆਪ ਦਾ ਲਾਹਾ ਲੈਣ ਵਾਸਤੇ ਜਿਹੜੇ ਐਸਸੀ, ਬੀਸੀ, ਓਬੀਸੀ ਤੇ ਅਦਰ ਕਾਸ ਨੇ ਉਹਨਾਂ ਦੇ ਹੱਕ ਮਾਰਨ ਵਾਸਤੇ ਹੁਣ ਕੀ ਕਰਦੇ ਆ ਇਹ ਉਹਨਾਂ ਬਲੋਕਾਂ ਨੂੰ ਤੋੜ ਦਿੰਦੇ ਆ ਉਹਨਾਂ ਨੂੰ ਇਹ ਬਲੋਕਾਂ ਨੂੰ ਤੋੜ ਕੇ ਜਿਹੜੀ ਐਸਸੀ ਵੋਟ ਜਾਂ ਕੋਈ ਬੀਸੀ ਵੋਟ ਹੁੰਦੀ ਹੈ ਉਹਨਾਂ ਨੂੰ ਜਨਰਲ ਚ ਪਾ ਕੇ ਜਿਹੜੇ ਜਮਾਤਾਂ ਨੇ ਉਹਨਾਂ ਦੇ ਹੱਕ ਮਾਰਦੇ ਆ ਅਸੀਂ ਚਾਹੁੰਦੇ ਆ ਵੀ ਜਿਹੜਾ ਬਲੌਕ ਜਿੱਥੇ ਬਣਿਆ ਉਸ ਬਲੌਕ ਨੂੰ ਤੋੜਿਆ ਨਾ ਜਾਵੇ ਵਾਰਡ ਤੁਸੀਂ ਜਿਹੜੇ ਬਣਾਉਣਿਆ ਉਹ ਜਦੋਂ ਬਣਾਉਂਗੇ ਅਸੀਂ ਬਾਅਦ ਚ ਦੇਖਾਂਗੇ ਬਲੋਕ ਵਾਈਜ਼ ਜਿਹੜਾ ਤੁਸੀਂ ਕੰਪਾਈਲ ਕੀਤਾ ਉਹਦੇ ਵੀ ਸਾਨੂੰ ਡਿਟੇਲ ਚਾਹੀਦੀ ਹੈ ਤੇ ਪੂਰੇ ਜ਼ਿਲ੍ਹੇ ਦਾ ਕਾਰਪੋਰੇਸ਼ਨ ਦਾ ਜਿਹੜਾ ਕਾਰਪੋਰੇਸ਼ਨ ਬਣੀ ਹੈ ਉਹਦਾ ਵੀ ਕੰਬਾਈਨਡ ਮੈਪ ਤੇ ਕੰਪਾਈਲਡ ਮੈਪ ਸਾਨੂੰ ਸਾਰਾ ਚਾਹੀਦਾ ਹੈ ਇਹਦੇ ਨਾਲ ਨਾਲ ਇਹ ਮੈਪ ਤਾਂ ਤੁਸੀਂ ਹੁਣ ਤਿਆਰ ਕੀਤੇ ਸਾਨੂੰ ਦੇਨੇ ਹੀ ਦੇਨੇ ਆ ਜਿਹੜੇ ਪਹਿਲਾਂ ਪੰਜਾਬ ਵਾਰਡਾਂ ਦੇ ਬਣੇ ਹੋਏ ਐ ਬਲੋਕ ਵਾਈਜ਼ ਮੈਪ ਤੇ ਕੰਬਾਈਨਡ ਮੈਪ ਉਹ ਵੀ ਕਾਪੀਆਂ ਸਾਨੂੰ ਪ੍ਰੋਵਾਈਡ ਕਰਾਓ ਤਾਂ ਕਿ ਸਾਨੂੰ ਪਤਾ ਲੱਗ ਸਕੇ ਵੀ ਜਿਹੜੇ ਮੌਜੂਦਾ ਕਈ ਅਫਸਰ ਜਾਂ ਕਈ ਅਧਿਕਾਰੀ ਜਾਂ ਕਈ ਮੁਲਾਜ਼ਮ ਜਿਹੜੇ ਕਾਰਪੋਰੇਸ਼ਨ ਦੇ ਮੌਜੂਦਾ ਸਰਕਾਰ ਦੇ ਹੱਥਾਂ 'ਚ ਖੇਡਦੇ ਆ ਉਹਨਾਂ ਦੀਆਂ ਗੱਲਾਂ ਦਾ ਪਤਾ ਲੱਗ ਸਕੇ ਸੀ ਦੋ ਤਿੰਨ ਲੋਕਾਂ 'ਚ ਲੈ ਜੀ ਇਹ ਅਸੀਂ ਕਿਉਂ ਮੰਗਦੇ ਆ ਕਿਉਂਕਿ ਜਦੋਂ ਵਾਰਡਾਂ ਦੇ ਬਲਾਕਾਂ ਨੂੰ ਦੋ ਤੋਂ ਨਹੀਂ ਦੋ ਤਿੰਨ ਲਿਸੀਆਂ ਤੋੜ ਦਿੰਦੇ ਆ ਤਾਂ ਉਹਦੇ ਵਿੱਚ ਫਿਰ ਲੋਕਾਂ ਦੇ ਜਿਹੜੇ ਇਲਾਕਿਆਂ ਦੇ ਲੋਕ ਰਹਿੰਦੇ ਆ ਉਹਨਾਂ ਦਾ ਨੁਕਸਾਨ ਹੁੰਦਾ ਇੱਕੋ ਗਲੀ ਤਿੰਨ ਤਿੰਨ ਵਾਰਡਾਂ 'ਚ ਪਾਈ ਪਈ ਹੁੰਦੀ ਹੈ ਤੇ ਲੋਕ ਬੜੇ ਪਰੇਸ਼ਾਨ ਹੁੰਦੇ ਆ ਇਹਦੇ ਨਾਲ ਨਾਲ ਅਸੀਂ ਕੀ ਚਾਹੁੰਦੇ ਆ ਕਿ ਕਾਰਪੋਰੇਸ਼ਨ ਨੇ ਕਿਹਾ ਕਾਰਪੋਰਹਿੰਦ ਦੇ ਅਧਿਕਾਰੀ ਕਹਿੰਦੇ ਵੀ ਅਸੀਂ ਸੈਂਸਸ ਕੀਤੇ ਆ ਅਸੀਂ ਜਨਗੰਨਾ ਦੇ ਮੁਤਾਬਕ ਸਾਰੀ ਬਠਿੰਡੇ ਦਾ ਅਸੀਂ ਕਾਰਵਾਈ ਕਰ ਰਹੇ ਆ ਤਾਂ ਜੇ ਜਨਗੰਨਾ ਕੀਤੀ ਹੈ ਉਹਦੇ ਮੁਤਾਬਕ ਕਿਹੜੇ ਇਲਾਕਿਆਂ 'ਚ ਜਨਰਲ ਵੋਟਰ ਹੈ ਕਿਹੜੇ ਇਲਾਕਿਆਂ 'ਚ ਐਸਸੀ ਵੋਟਰ ਹੈ ਕਿਹੜੇ ਇਲਾਕਿਆਂ 'ਚ ਬੀਸੀ ਵੋਟਰ ਹੈ ਤੇ ਕਿਹੜੇ ਇਲਾਕਿਆਂ 'ਚ ਓਬੀਸੀ ਵੋਟਰ ਹੈ ਤੇ ਜਿਹੜੇ ਹੋਰ ਕਾਸ ਨੇ ਉਹ ਵੀ ਤੁਸੀਂ ਜਨਗੰਨਾ ਜਿਹੜੀ ਕੀਤੀ ਹੈ ਉਹਦੇ ਸਾਨੂੰ ਡਿਟੇਲਡ ਡਾਟਾ ਕਾਂਗਰਸ ਪਾਰਟੀ ਇਹਦੀ ਮੰਗ ਕਰਦੀ ਹੈ ਇਹਦੇ ਨਾਲ ਨਾਲ ਕਾਂਗਰਸ ਪਾਰਟੀ ਇਲੈਕਸ਼ਨ ਚਾਹੁੰਦੀ ਹੈ ਵਾਰਡ 50 ਤੋਂ ਵਧਨੇ ਲਗਭਗ 1% ਮੈਂ ਪਹਿਲਾਂ ਵੀ ਡਾਟਾ ਦਿੱਤਾ ਸੀ ਕਿਉਂਕਿ ਜਿਹੜਾ ਆਪਣਾ ਸਾਇੰਸਸ ਡਿਪਾਰਟਮੈਂਟ ਹੈ ਤੇ ਉਹਨਾਂ ਦੇ ਜਿਹੜੇ ਉਹਨਾਂ ਦੀ ਗਜ਼ਟ ਨੋਟੀਫਿਕੇਸ਼ਨ ਹੈ ਡਾਟਾ 1.6% ਵਧਨ ਵਾਲਾ ਉਹ ਵੀ ਮੈਂ ਦਿੱਤਾ ਜਿਵੇਂ ਅਸੀਂ ਕਮਿਸ਼ਨਰ ਮੈਮ ਜੋ ਆਈਐਸ ਨੇ ਕੰਚਨ ਗੁਪਤਾ ਜੀ ਉਹਨਾਂ ਨੂੰ ਅਸੀਂ ਸਾਰੀ ਗੱਲ ਦੱਸੀ ਹੈ ਉਹਨਾਂ ਨੇ ਸਾਰੀ ਸੁਣੀ ਵੀ ਹੈ ਤੇ ਨੋਟ ਵੀ ਕੀਤੀ ਹੈ ਤਾ ਜੇ ਵਾਰਡਾਂ ਦਾ ਬਦਨਾ ਤੈ ਅਸੀਂ ਤੁਥਮੁੱਤ ਕਰਕੇ ਇਹ ਇਲੈਕਸ਼ਨ ਹੋਣ ਨਹੀਂ ਦੇ ਨਾ ਇਸ ਤਰੀਕੇ ਨਾਲ ਅਸੀਂ ਇਲੈਕਸ਼ਨ ਲੜਨਾ ਚਾਹੁੰਦੇ ਆਂ ਕਾਂਗਰਸ ਪਾਰਟੀ ਸਭ ਤੋਂ ਵੱਡੀ ਓਪੋਜੀਸ਼ਨ ਦੀ ਕਾਰਪੋਰੇਸ਼ਨ ਦੇ ਵਿੱਚ ਪਾਰਟੀ ਹੈ ਸਭ ਤੋਂ ਵੱਧ ਕਾਉਂਸਲਰ ਸਾਡੇ ਕੋਲੇ ਹੈ ਪਰ ਅਸੀਂ ਕਿਸੇ ਵੀ ਕਿਸਮ ਤੇ ਕੀਮਤ ਤੇ ਕਿਸੇ ਵੀ ਮੁਲਾਜ਼ਮ ਦੀ ਅਫਸਰ ਦੀ ਧੱਕੇਸ਼ਾਹੀ ਜਾਂ ਉਹਦੀ ਗਲਤ ਕੀਤੀ ਕਾਰਵਾਈ ਅਸੀਂ ਉਸ ਤੇ ਸਖਤੀ ਨਾਲ ਨਜਿੱਠਾਂਗੇ ਫਿਰ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਵਸਤੇ ਵੀ ਜਾਵਾਂਗੇ ਤੇ ਕਰਾਂਗੇ ਅਸੀਂ ਚਾਹੁੰਦੇ ਆ ਇਲੈਕਸ਼ਨ ਸਾਫ਼ ਸੁਥਰਾ ਕਾਰਪੋਰੇਸ਼ਨ ਦਾ ਹੋਵੇ ਸਾਡੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ ਮੈਡਮ ਨੂੰ ਅਸੀਂ ਸਾਰੀਆਂ ਦੇ ਕੇ ਆਏ ਆ ਇਹ ਸਾਰੀਆਂ ਚੀਜ਼ਾਂ ਸਾਨੂੰ ਉਦਾਹਰਨ ਰਿਕਾਰਡ ਚਾਹੀਦਾ ਇਹ ਰਿਕਾਰਡ ਮਿਲਣ ਦੇ ਨਾਲ-ਨਾਲ ਉਦੋਂ ਬਾਅਦ ਕਾਂਗਰਸ ਪਾਰਟੀ ਫਿਰ ਆਪਦਾ ਸਾਰਾ ਰੁਖ ਤਿਆਰ ਕਰੂਗੀ ਮੇਰੀ ਆਪ ਜੀ ਦੇ ਮਾਧਮ ਰਾਹੀਂ ਕਾਂਗਰਸ ਪਾਰਟੀ ਦੇ ਦਰਜਾ ਬਦਰਜਾ ਵਰਕਰ ਲੀਡਰ ਸਹਿਬਾਨ ਜੋ ਬੁੱਥਾਂ ਗਲੀਆਂ ਮੱਲਿਆਂ ਚ ਬੈਠੇ ਆ ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਲੋਕ ਵੀ ਮੂਹਰੇ ਆਓ ਤੁਸੀਂ ਲੋਕ ਵੀ ਇਹਨਾਂ ਚੀਜ਼ਾਂ ਦੇ ਪੈਰਵਾਈ ਤੇ ਪ੍ਰਬੰਧਾਂ ਦੇ ਪੈ ਕਾਰਵਾਈ ਤੇ ਆਪਦੀ ਨਜ਼ਰ ਰੱਖੋ ਕਿਉਂਕਿ ਆਉਣ ਵਾਲੇ ਟਾਈਮ 'ਤੇ ਥੋੜੇ ਬੰਦਿਆਂ ਚੋਂ 50 ਜਾਣਾ ਨੇ 60 ਜਾਣਾ ਨੇ ਅਗਰ ਵਾਰਡ ਬਾਧਿਆ ਤੇ ਜਿੰਨੇ ਵਧਣਗੇ ਨਹੀਂ ਤਾਂ 50 ਬੰਦੇ ਥੋੜਾਂ ਚੋਂ ਹੀ ਐਮਸੀ ਬੰਨੇ ਆ ਕਾਂਗਰਸ ਪਾਰਟੀ ਥੋੜੇ ਵਸਤੇ ਦੇ ਥੋੜੇ ਨਾਲ ਮਜ਼ਬੂਤੀ ਨਾਲ ਲੜੂਗੀ ਇਹਨਾਂ ਕਹਿੰਦਾ ਹੋਇਆ ਮੈਂ ਗ੍ਰਾਮ ਲੈਣਾ ਮੈਨੂੰ ਉਮੀਦ ਹੈ ਨਗਰ ਨਿਗਮ ਦੇ ਜਿਹੜੇ ਕਮਿਸ਼ਨਰ ਨੇ ਮੈਮ ਕੰਚਨ ਗੁਪਤਾ ਜੀ ਆਈਐਸ ਉਹ ਸਾਡੀ ਗੱਲ ਤੇ ਗੌਰ ਫਰਮਾਨਗੇ ਸਹੀ ਤਰੀਕੇ ਨਾਲ ਕੰਮ ਕਰਨਗੇ ਮੈਂ ਪਹਿਲਾਂ ਵੀ ਜਿਹੜੀਆਂ ਡੈਸਟਰਾਂ ਸੀ ਉਹਨਾਂ ਦੀ ਈਮੇਲਸ ਮੈਡਮ ਕਮਿਸ਼ਨਰ ਨੂੰ ਡੀਸੀ ਸਾਹਿਬ ਨੂੰ ਡਿਵੀਜ਼ਨਲ ਕਮਿਸ਼ਨਰ ਫਰੀਦਕੋਟ ਨੂੰ ਤੇ ਸੈਕਟਰੀ ਲੋਕਲ ਗਵਰਨਮੈਂਟ ਨੂੰ ਭੇਜੀ ਸੀ ਇਹ ਸ ਲੈਟਰਾਂ ਦੀ ਵੀ ਮੈਂ ਚਾਰਾਂ ਦੀ ਈਮੇਲ ਅੱਜ ਉਹਨਾਂ ਨੂੰ ਭੇਜੂਗਾ ਇਹ ਮੇਰੇ ਰਿਕਾਰਡ ਦੀ ਗੱਲ ਹੈ ਤੇ ਇਸ ਤੇ ਮੈਨੂੰ ਉਮੀਦ ਹੈ ਕਿ ਜੋ ਨਗਰ ਨਿਗਮ ਦੇ ਕਮਿਸ਼ਨਰ ਐ ਪੂਰਾ ਕਾਰਵਾਈ ਕਰੇਗਾ